ਘਰ ਜਵਾਈ ਬਣਦਾ, ਪਰ ਭੂਆ ਮੈਨੂੰ ਬਾਰ-ਬਾਰ ਕਹਿੰਦੀ ਰਹੀ ਵੀ ਬੰਦੇ ਵਧੀਆ ਨੇ ਉਹ, ਤਾਂ ਮੈਂ ਭੂਆ ਦੀ ਗੱਲ ਮੰਨ ਕੇ ਘਰ ਜਵਾਈ ਰਹਿਣ ਨੂੰ ਤਿਆਰ ਹੋਇਆ। ਪਰ ਤੁਸੀਂ ਮੇਰੇ ਨਾਲ ਐਡਾ ਵੱਡਾ ਧੋਖਾ ਕਰ ਰਹੇ ਹੋ। ਕਦੇ ਵੀ ਕਿਸੇ ਦੀ ਗਰੀਬੀ ਤੇ ਮਜਬੂਰੀ ਦਾ ਫਾਇਦਾ ਨਹੀਂ ਚੱਕੀਂਦਾ। ਨਾਲੇ ਪੈਸਾ ਸਭ ਕੁਝ ਨਹੀਂ ਹੁੰਦਾ ਜ਼ਿੰਦਗੀ 'ਚ, ਰਿਸ਼ਤਿਆਂ ਨੂੰ ਵੀ ਸਮਝਣਾ ਚਾਹੀਦਾ।
ਚੱਲ ਛੱਡ ਪੁੱਤ, ਕਾਹਨੂੰ ਮੱਥਾ ਮਾਰਦਾ, ਇਹਨਾਂ ਨੂੰ ਰਿਸ਼ਤਿਆਂ ਦੀ ਕੋਈ ਕਦਰ ਨਹੀਂ।
ਠੀਕ ਹੈ ਭੂਆ ਜੀ, ਪਰ ਹੁਣ ਮੈਂ ਇਹ ਘਰ ਨਾਲ ਰਿਸ਼ਤਾ ਰੱਖਣਾ ਵੀ ਨਹੀਂ। ਮੈਂ ਤਾਂ ਲਵੀ ਨੂੰ ਤਲਾਕ ਦੇਊਂਗਾ।
ਨਾ ਨਾ ਪੁੱਤ, ਕਾਹਲੀ ਚ ਏਡਾ ਵੱਡਾ ਫੈਸਲਾ ਨਹੀਂ ਲਈਦਾ ਹੁੰਦਾ, ਤੁਹਾਡਾ ਘਰ ਖਰਾਬ ਹੋ ਜੂ।
ਘਰ ਖਰਾਬ ਕਰਨ ਵਾਲੀਆਂ ਗੱਲਾਂ ਤਾਂ ਤੁਸੀਂ ਕਰੀਆਂ ਨੇ, ਮੈਂ ਤਾਂ ਤੁਹਾਡਾ ਘਰ ਵਸਾਇਆ ਸੀ, ਪਰ ਹੁਣ ਮੈਂ ਹੈਪੀ ਨੂੰ ਇੱਥੇ ਇੱਕ ਮਿੰਟ ਨਹੀਂ ਰਹਿਣ ਦਿੰਦੀ। ਸਾਡੀ ਚਾਬੀ ਫੜਾਓ, ਅਸੀਂ ਜਾਈਏ।
ਕੋਈ ਨਾ ਭੈਣ ਜੀ, ਦੇ ਦਿੰਨੇ ਆ ਚਾਬੀ। ਅਸੀਂ ਰੱਖ ਕੇ ਕੀ ਕਰਨੀ ਹੈ? ਘਰ ਵੀ ਤੁਹਾਡਾ ਹੈ, ਚਾਬੀ ਵੀ ਤੁਹਾਡੀ। ਜਾ ਉੱਠ ਕੁੜੀਏ, ਲਿਆ ਕੇ ਦੇ ਚਾਬੀ।